ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹੈਗੇ ਗੂੰਗੇ ਬੋਲਿਆਂ ਦੇ ਸਕੂਲ ਬਠਿੰਡਾ ਝੀਲਾਂ ਦੇ ਕੋਲੇ। ਸੁਖਵੀਰ figical ਅਕੈਡਮੀ ਵੱਲੋਂ ਆਪਾਂ ਆਏ ਹੋਏ ਹੈਗੇ। ਰੁੱਖਾਂ ਦੇ ਰਾਖੇ ਵੱਲੋਂ ਆਪਾਂ ਨੂੰ ਇਨਵਾਈਟ ਕੀਤਾ ਗਿਆ ਸੀ ਤੇ ਇੱਧਰ ਸਾਰੇ ਕਿਤੇ ਰੁੱਖ ਲਗਾਏ ਜਾ ਰਹੇ ਨੇ। ਘੱਟੋ ਘੱਟ 80 ਬੂਟਿਆਂ ਦੇ ਨੇੜੇ ਤੇੜੇ ਆਪਾਂ ਬੂਟੇ ਲਗਾਤੇ ਨੇ ਤੇ ਆਪਣੇ ਸਟੂਡੈਂਟ ਫਿਰ ਰਹੇ ਨੇ ਸੁਖਵੀਰ figical ਅਕੈਡਮੀ ਦੇ। ਢਿੱਲੋਂ ਸਾਹਿਬ ਫਿਰ ਰਹੇ ਨੇ, ਇੱਧਰ ਵੀਰ ਸੱਤਾ ਫਿਰ ਰਿਹਾ, ਗੁਰੀ ਫਿਰ ਰਿਹਾ। ਆਜੋ ਆਪਾਂ ਕੋਚ ਸਾਹਿਬ ਨਾਲ ਮਿਲਾਉਂਦੇ ਆ ਤੁਹਾਨੂੰ। ਚਲੋ, ਕੋਚ ਸਾਹਿਬ ਆਪਣੇ ਬਹੁਤ ਹੀ ਜ਼ਿਆਦਾ ਕੁਦਰਤ ਨਾਲ ਜੁੜੇ ਹੋਏ ਨੇ ਤੇ ਕੁਦਰਤ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਦੇਖੋ, ਪੂਰੀ ਸਫਾਈ ਕਰ ਰਹੇ ਨੇ ਬੂਟਿਆਂ ਦੇ ਆਲੇ ਦੁਆਲੇ ਤੇ ਥੋੜਾ ਕੰਮ ਕਰਨ ਤੋਂ ਬਾਅਦ ਆਪਾਂ ਉਹਨਾਂ ਦੀ ਵੀ ਕੋਈ ਰਾਏ ਲਵਾਂਗੇ। ਨਾਲ ਆਪਣੇ ਬਈ ਰੁੱਖਾਂ ਦੇ ਰਾਖੇ ਵੀ ਪੂਰੀ ਸਹਾਇਤਾ ਕਰ ਰਹੇ ਨੇ, ਜਿਨ੍ਹਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਹੋਇਆ ਹੈਗਾ। ਤੇ ਬਾਈ ਦੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਰੁੱਖਾਂ ਦੇ ਰਾਖੇ ਗੱਲ ਕਰਨਗੇ ਆਪਣੇ ਨਾਲ ਹੁਣ ਰੁੱਖਾਂ ਬਾਰੇ, ਕੁਦਰਤ ਬਾਰੇ, ਵਾਤਾਵਰਣ ਬਾਰੇ ਸਾਰੀ ਗੱਲਬਾਤ ਕਰਦੇ ਆਂ ਆਪਾਂ।
ਹਾਂਜੀ ਗੱਲ।
ਰੁੱਖਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਅੱਜ ਆਪਣਾ ਕੀ ਪ੍ਰੋਗਰਾਮ ਬਣਿਆ, ਸਾਰਾ ਦੱਸੋਗੇ?
ਰੁੱਖਾਂ ਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਰੁੱਖ ਹੈ ਜਿਹੜਾ ਇੱਕ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਮਹੱਤਵਪੂਰਨ ਕਹਿ ਲਓ ਵੀ ਚੀਜ਼ ਹੈ। ਜਦੋਂ ਮਨੁੱਖ ਦਾ ਜਨਮ ਹੁੰਦਾ ਤਾਂ ਆਪਣੇ ਸੱਭਿਆਚਾਰ ਦੇ ਵਿੱਚ ਹੈ ਘਰ ਦੇ ਉਸ ਦਰਵਾਜ਼ੇ ਤੇ ਨਿੰਮ ਬੰਨੇ ਜਾਂਦੇ ਨੇ। ਉਸ ਤੋਂ ਬਾਅਦ ਜਿਵੇਂ ਜਿਵੇਂ ਉਹਦਾ ਜੀਵਨ ਅੱਗੇ ਵੱਧਦਾ, ਉਹਨੂੰ ਛਾਂ ਹੇਠ ਬੈਠਣਾ ਹੈ, ਕੋਈ ਦਾਦੀ ਉਹਨੂੰ ਖਿਡਾਉਂਦੀ ਹੈ, ਸੱਥ 'ਚ ਜਾਂਦਾ, ਜਿੱਥੇ ਕਿਤੇ ਦਰਖਤਾਂ ਦੀ ਛਾਂ ਹੈ ਉੱਥੇ ਬੱਚਾ ਖੇਡਦਾ। ਉਸ ਤੋਂ ਬਾਅਦ ਘਰੇ ਕੋਈ ਸ਼ਗਨਾਂ ਦਾ ਕੰਮ ਹੁੰਦਾ, ਅਖੰਡ ਪਾਠ ਹੁੰਦਾ, ਕੇਲੇ ਦੇ ਪੱਤੇ ਆਪਣੇ ਲਾਏ ਜਾਂਦੇ ਆ। ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਉਹਦਾ ਜੀਵਨ ਵੱਧਦਾ, ਅੱਗੇ ਦਰਖਤ ਉਹਦੇ ਨਾਲ ਚੱਲਦਾ, ਉਹਨੂੰ ਫੁੱਲ ਫਲ ਸਾਰੀਆਂ ਚੀਜ਼ਾਂ ਦਿੰਦਾ। ਅਖੀਰ ਜਦੋਂ ਫਿਰ ਬੰਦਾ ਇਸ ਦੁਨੀਆ ਤੋਂ ਜਾਂਦਾ, ਉਹ ਕਿਸੇ ਵੀ ਧਰਮ ਦਾ ਹੋਵੇ, ਜੇ ਹਿੰਦੂ, ਸਿੱਖ, ਜੈਨ ਧਰਮ ਦਾ ਹੈ ਤਾਂ ਉਹਦਾ ਸੰਸਕਾਰ ਕੀਤਾ ਜਾਂਦਾ, ਅਗਨ ਭੇਟ ਕੀਤਾ ਜਾਂਦਾ, ਉੱਥੇ ਵੀ ਲੱਕੜਾਂ ਦਰਖਤ ਹੀ ਵਰਤੋਂ ਚ ਆਉਂਦਾ। ਜੇ ਉਹ ਮੁਸਲਿਮ, ਕ੍ਰਿਸਚੀਅਨ ਜਾਂ ਕਿਸੇ ਹੋਰ ਕਮਿਊਨਿਟੀ 'ਚ ਹੈ ਤਾਂ ਉਹ ਤਾਬੂਤ ਦੇ ਰੂਪ ਦੇ ਵਿੱਚ ਫੇਰ ਮਨੁੱਖ ਦੇ ਕੰਮ ਆਉਂਦਾ। ਸੋ ਇੱਕ ਮਨੁੱਖ ਹੈ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਕਈ ਰੁੱਖਾਂ ਨੂੰ ਵਰਤਦਾ ਔਰ ਜਾਂਦਾ ਜਾਂਦਾ ਹੋਇਆ ਵੀ ਦੋ ਤਿੰਨ ਰੁੱਖ ਉਹ ਆਪਣੇ ਨਾਲ ਲੈ ਕੇ ਜਾਂਦਾ। ਸੋ ਸਾਰੇ ਵੀਰਾਂ ਨੂੰ, ਸਾਰੇ ਭਰਾਵਾਂ ਨੂੰ ਇਹੀ ਸੁਨੇਹਾ ਹੈ ਵੀ ਇੱਕ ਮਨੁੱਖ ਇੱਕ ਰੁੱਖ ਜ਼ਰੂਰ ਲਾਵੇ। ਜੇ ਸਾਰੇ ਜਾਣੇ ਆਪਾਂ ਸਾਰੇ ਜਿੰਨੇ ਆਪਾਂ ਵਸਨੀਕ ਹੈ ਇਸ ਸ਼ਹਿਰ ਦੇ, ਇਸ ਸੂਬੇ ਦੇ, ਇਸ ਦੇਸ਼ ਦੇ, ਇੱਕ ਇੱਕ ਰੁੱਖ ਲਾ ਦਈਏ ਤਾਂ ਆਪਣੀ ਧਰਤੀ ਹੈ ਜਿਹੜੀ ਬਹੁਤ ਜ਼ਿਆਦਾ ਸ਼ੁੱਧ ਵਾਤਾਵਰਨ, ਹਰੀ ਭਰੀ ਤੇ ਵਧੀਆ ਸੁਹਾਵਣੀ ਹੋਵੇ। ਧੰਨਵਾਦ।
ਬਹੁਤ ਹੀ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਹੈਗਾ ਰੁੱਖਾਂ ਦੇ ਬਾਰੇ, ਕੁਦਰਤ ਬਾਰੇ, ਵਾਤਾਵਰਣ ਦੇ ਬਾਰੇ। ਤੇ ਹੁਣ ਆਪਾਂ ਆਪਣੇ ਕੋਚ ਸਾਹਿਬ sukhveer singh ਬਾਰੇ ਗੱਲ ਤੇ ਗੱਲ।
ਨਹੀਂ ਜਿਹੜੀ ਆਪਾਂ ਬਸ ਬਾਈ ਨੇ ਜਿਵੇਂ ਸਮਝਾਇਆ ਆਪਾਂ ਨੂੰ ਸਹੀ ਆ। ਆਪਾਂ ਨਾਲ ਨੌਜਵਾਨ ਪੀੜ੍ਹੀ ਵੀ ਵੱਧ ਤੋਂ ਵੱਧ ਅੱਗੇ ਆਓ, ਠੀਕ ਹੈ? ਰੁੱਖ ਲਾਓ, ਉਹਨਾਂ ਦੀ ਦੇਖਭਾਲ ਕਰੋ, ਹਰ ਹਫ਼ਤੇ ਨੂੰ ਪਾਣੀ ਪਾਓ, ਠੀਕ ਹੈ? ਜਿੱਥੇ ਤੁਹਾਨੂੰ ਖਾਲੀ ਜਗ੍ਹਾ ਮਿਲਦੀ ਆ, ਇੱਕ ਰੁੱਖ ਜ਼ਰੂਰ ਲਾਇਆ ਕਰੋ, ਠੀਕ ਹੈ? ਬਾਕੀ ਬਾਈ ਨੇ ਬਹੁਤ ਦੱਸਿਆ, ਉਹਦੀ ਗੱਲ ਤੇ ਗੌਰ ਕਰਨੀ, ਠੀਕ ਹੈ?
ਓਕੇ ਜੀ।
ਹਾਂਜੀ, ਆ ਸਾਡੇ ਸੁਖਵੀਰ ਸਰ ਲਾਈ ਜਾਂਦੇ ਨੇ ਬੂਟੇ, ਬਹੁਤ ਸੇਵਾ ਕਰਦੇ ਨੇ ਸਾਡੀ ਵੀ ਇੱਥੇ ਆਪਦੀ ਬੂਟਿਆਂ ਦੀ ਬਹੁਤ ਸੇਵਾ ਕਰਦੇ ਨੇ।
ਪਾਣੀ ਇੱਥੇ ਪਾ ਲਈ
ਬੂਟਿਆਂ ਨਾਲ ਸਟਾਰਟਿੰਗ ਤੋਂ ਬਹੁਤ ਪ੍ਰੇਮ ਹੈ ਇਹਨਾਂ ਨੂੰ। ਸੁਖਵੀਰ ਫਿਜ਼ੀਕਲ ਅਕੈਡਮੀ ਤੋਂ ਬੋਲਦੇ ਹਾਂ ਜੀ ਅਸੀਂ। ਕੋਚ ਸਾਹਿਬ ਸਾਡੇ ਬੂਟਾ ਥੋੜਾ ਵਿੰਗਾ ਲਾਤਾ ਬਸ ਇਹਨਾਂ ਨੇ। ਚਲੋ ਕੋਈ ਸਿੱਧਾ ਹੋ
ਹੋਈ ਜਾਂਦੀ, ਤੁਹਾਡੀ video ਬਣੀ ਜਾਂਦੀ ਹੈ। ਬਸ ਟਿਕ ਕੇ ਖਾਓ, ਤੁਹਾਡੀ video ਬਣੀ ਜਾਂਦੀ ਹੈ।
ਆ। ਭਾਜੀ ਸਾਡੇ ਆ ਗਏ ਨੇ, ਐ ਕਰਦਾ ਹੈਲੋ ਐਨਕਾਂ ਲਾਈਆਂ ਇਹਨਾਂ ਨੇ।
ਸਾਡੇ ਕੋਚ ਸਾਹਿਬ ਨੇ ਜੀ। ਹੈਲੋ ਕਰ ਸਰ ਜੀ। ਤੇ ਕੁਦਰਤ ਨਾਲ ਬਹੁਤ ਹੀ ਜ਼ਿਆਦਾ ਪਿਆਰ ਹੈ ਜੀ ਸਾਡਾ,
ਉਹ ਬਾਕਸ ਹੋਇਆ ਹੁਣ
ਇਸੇ ਕਰਕੇ ਅਸੀਂ ਕਦੇ ਬੂਟਿਆਂ ਨੂੰ ਕਦੇ ਤੋੜਿਆ ਨਹੀਂ।
ਚੱਕ ਕੇ ਰੱਖੋ ਤਾਂ, ਚੱਕ ਕੇ ਰੱਖਣਾ ਮਾੜਾ ਤਾਂ ਤੂੰ। ਤੁਸੀਂ ਵੀ ਹੋ ਜਾਓ ਮਗਰ ਪਾਸੇ, ਤੁਸੀਂ ਮਗਰ ਪਾਸੇ ਹੋ ਜਾਓ, ਹੋ ਜਾਓ ਮਗਰ ਹੋ ਜਾਓ। ਸਾਰੇ ਨੇ ਬੈਗ ਲਾ ਦੇ, ਤੂੰ ਬੈਗ ਲਾਇਆ ਹਨਾ।
ਪਤਾ ਹੀ ਨਹੀਂ ਕਿੱਥੇ ਰੱਖਿਆ ਇਹਨਾਂ ਨੇ ਬੈਗ।
ਆਓ ਇਹ ਗੱਡੀ ਪਈ ਸਾਰੇ। ਭਾਈ ਰਾਜੀ ਖੜ ਜਾਓ ਨਾਲ, ਚਲੋ ਚੱਲ ਮਾਣੀ, ਚੱਲ ਪਾ ਨਾਲ ਲਾਓ ਚੰਗੀ ਤਰ੍ਹਾਂ ਨੱਪ ਲਓ ਪੂਰੀ ਬੂਟੇ ਨੂੰ ਨਾਲ।
ਥੱਲੇ ਬਹਿ ਬਈ ਤੂੰ ਵੀ ਲਵਪ੍ਰੀਤ ਬਾਈ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਆਪਣੇ ਸੁਖਵੀਰ ਫਿਜ਼ੀਕਲ ਅਕੈਡਮੀ ਦੇ ਬੱਚੇ ਜੋ ਲੱਗੇ ਹੋਏ ਨੇ ਬੂਟੇ ਲਗਾਉਣ ਤੇ ਬੂਟਿਆਂ ਦੀ ਸੇਵਾ ਕਰ ਰਹੇ ਨੇ। ਇੱਧਰ ਰੁੱਖਾਂ ਦੇ ਰਾਖੇ ਜਿਨ੍ਹਾਂ ਨੇ ਇਨਵਾਈਟ ਕੀਤਾ ਹੈ ਸੁਖਵੀਰ ਫਿਜ਼ੀਕਲ ਅਕੈਡਮੀ ਨੂੰ।
ਲਾ ਲਿਆ ਬਾਈ। ਉਧਰੋਂ ਬਾਈ ਨੇ ਆਉਂਦੇ ਆਉਂਦੇ ਫਿਰ ਪਾਸਾ।
ਬਣਾਈ।